ਅੱਜ ਤੋਂ ਸ਼ੁਰੂ ਹੋਣ ਜਾ ਰਹੇ ਚੈਂਪੀਅਨਸ ਲੀਗ T twenty tournament ਦੇ ਮੁਕਾਬਲੇ ਅਤੇ ਇਸੇ ਟੂਰਨਾਮੈਂਟ ਵਿੱਚ ਕਿੰਗਜ਼ ਇਲੈਵਨ ਪੰਜਾਬ ਦੀ ਟੀਮ ਵੀ ਪਾਰਟਿਸਿਪੇਟ ਕਰਦੀ ਨਜ਼ਰ ਆਏਗੀ। ਇਸ ਟੂਰਨਾਮੈਂਟ ਵਿੱਚ ਕਿੰਗਜ਼ ਇਲੈਵਨ ਪੰਜਾਬ ਦੀ ਟੀਮ ਤੋਂ ਧਮਾਕੇਦਾਰ ਪ੍ਰਦਰਸ਼ਨ ਦੀ ਉਮੀਦ ਕੀਤੀ ਜਾ ਰਹੀ ਹੈ, ਪਰ ਪੀਸੀਏ ਸਟੇਡੀਅਮ ਮੋਹਾਲੀ ਵਿੱਚ ਖੇਡੇ ਜਾਣ ਵਾਲੇ ਮੁਕਾਬਲਿਆਂ ਨੂੰ ਲੈ ਕੇ ਮੋਹਾਲੀ ਦੇ ਦਰਸ਼ਕਾਂ ਦੇ ਵਿੱਚ, ਮੋਹਾਲੀ ਦੇ ਕਰਾਊਡ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਦੇਖਣ ਨੂੰ ਮਿਲ ਰਿਹਾ। ਅਸੀਂ ਇਸ ਵੇਲੇ ਖੜੇ ਹਾਂ ਪੀਸੀਏ ਸਟੇਡੀਅਮ ਦੇ ਟਿਕਟ ਕਾਊਂਟਰ ਦੇ ਉੱਤੇ ਤੇ ਜੇਕਰ ਮੇਰੇ ਪਿੱਛੇ ਦਾ ਨਜ਼ਾਰਾ ਤੁਸੀਂ ਦੇਖ ਸਕੋ ਤਾਂ ਬਹੁਤ ਜ਼ਿਆਦਾ ਰਸ਼ ਟਿਕਟ ਕਾਊਂਟਰ ਦੇ ਉੱਤੇ ਦੇਖਣ ਨੂੰ ਨਹੀਂ ਮਿਲ ਰਿਹਾ। ਬਹੁਤ ਘੱਟ ਗਿਣਤੀ ਦੇ ਵਿੱਚ ਲੋਕ ਟਿਕਟ ਖਰੀਦਣ ਲਈ ਟਿਕਟ ਕਾਊਂਟਰਸ ਤੇ ਪਹੁੰਚ ਰਹੇ ਨੇ। ਆਈਪੀਐਲ ਦੇ ਮੁਕਾਬਲੇ ਹੋਣ ਜਾਂ ਹੋਣ ਮੁਕਾਬਲੇ ਅੰਤਰਰਾਸ਼ਟਰੀ ਪੱਧਰ ਦੇ, ਜਦੋਂ ਵੀ ਵੱਡੇ ਮੁਕਾਬਲੇ ਇਸ ਮੈਦਾਨ ਤੇ ਖੇਡੇ ਜਾਂਦੇ ਆ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਦਰਸ਼ਕਾਂ ਦਾ ਜਮਾਵੜਾ ਟਿਕਟ ਕਾਊਂਟਰ ਤੇ ਦੇਖਣ ਨੂੰ ਮਿਲਦਾ ਹੈ। ਟਿਕਟ ਕਾਊਂਟਰ ਦੇ ਉੱਤੇ ਖੜੇ ਹੋਣ ਲਈ ਜਗ੍ਹਾ ਲੱਭਣੀ ਵੀ ਮੁਸ਼ਕਿਲ ਹੋ ਜਾਂਦੀ ਹੈ, ਪਰ ਇਸ ਵਾਰ ਐਸਾ ਬਿਲਕੁਲ ਨਹੀਂ ਹੈ। ਚੈਂਪੀਅਨਸ ਲੀਗ T twenty ਦੇ ਮੁਕਾਬਲਿਆਂ ਨੂੰ ਲੈ ਕੇ ਬਹੁਤ ਘੱਟ ਉਤਸ਼ਾਹ ਹੈ ਦਰਸ਼ਕਾਂ ਦੇ ਵਿੱਚ ਤੇ ਬਹੁਤ ਛੋਟੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ। ਪਿਛਲੇ ਲਗਭਗ ਅੱਧੇ ਘੰਟੇ ਤੋਂ ਸਾਡੇ ਦੇਖਦੇ ਹੋਏ ਬਹੁਤ ਮੁਸ਼ਕਿਲ ਤੋਂ ਤੀਹ ਤੋਂ ਚਾਲੀ ਜਾਣੇ ਇਸ ਟਿਕਟ ਕਾਊਂਟਰ ਤੇ ਟਿਕਟ ਖਰੀਦਣ ਆਏ ਹੈ। ਜੇਕਰ ਤੁਸੀਂ ਸਾਡੇ ਪਿੱਛੇ ਦੇਖ ਸਕੋ ਤਾਂ ਟਿਕਟਸ ਦੇ ਰੇਟ ਵੀ ਦਿੱਤੇ ਹੋਏ ਨੇ, ਜਿਸ 'ਚ ਸਸਤੀਆਂ ਟਿਕਟਸ ਵੀ ਅਵੇਲੇਬਲ ਹੈ। ਦੋ ਸੌ ਰੁਪਏ ਦਾ ਚੇਅਰ ਬਲਾਕ ਹੈ, ਤਿੰਨ ਸੌ ਰੁਪਏ ਦਾ ਵੀਆਈਪੀ ਬਲਾਕ ਹੈ, ਸਾਢੇ ਸੱਤ ਸੌ ਰੁਪਏ 'ਚ ਨਾਰਥ ਪੈਵਿਲੀਅਨ ਦੀ ਟਿਕਟ ਰੱਖੀ ਗਈ ਹੈ। ਪੈਵਿਲੀਅਨ ਟੈਰੇਸ ਦੀ ਟਿਕਟ ਹਜ਼ਾਰ ਰੁਪਏ ਦੀ ਹੈ, ਜਦਕਿ ਕਾਰਪੋਰੇਟ ਬਾਕਸਸ ਦੀਆਂ ਟਿਕਟ ਸਭ ਤੋਂ ਮਹਿੰਗੀ ਜਿਹੜੀ ਟਿਕਟ ਹੈ ਉਹ ਹੈ ਛੇ ਹਜ਼ਾਰ ਦੋ ਸੌ ਪੰਜਾਹ ਰੁਪਏ ਦੀ। ਪਰ ਸਸਤੀਆਂ ਟਿਕਟਸ ਹੋਣ ਚਾਹੇ ਹੋਣ ਟਿਕਟਸ ਮਹਿੰਗੀਆਂ, ਪਰ ਇਹਨਾਂ ਟਿਕਟਸ ਦੇ ਲਈ ਖਰੀਦਣ ਵਾਲੇ ਦਰਸ਼ਕਾਂ ਦੀ ਜੋ ਸੰਖਿਆ ਹੈ ਉਹ ਬਹੁਤ ਘੱਟ ਨਜ਼ਰ ਆ ਰਹੀ ਹੈ। ਕਾਰਨ ਸਾਫ਼ ਹੈ ਕਿ ਚੈਂਪੀਅਨਸ ਲੀਗ ਵਿੱਚ ਦੇਸੀ ਫਲੇਵਰ ਜਾਂ ਕਿਹਾ ਜਾਏ ਕਿ ਘਰੇਲੂ ਫਲੇਵਰ ਘੱਟ ਦੇਖਣ ਨੂੰ ਮਿਲ ਰਿਹਾ ਤੇ ਵਿਦੇਸ਼ੀ ਫਲੇਵਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਤੇ ਸ਼ਾਇਦ ਇਹ ਵਿਦੇਸ਼ੀ ਫਲੇਵਰ ਦਰਸ਼ਕਾਂ ਨੂੰ ਪੀਸੀਏ ਸਟੇਡੀਅਮ ਤੱਕ ਖਿੱਚ ਕੇ ਲਿਆਉਣ ਵਿੱਚ ਅਜੇ ਤੱਕ ਕਾਮਯਾਬ ਹੁੰਦਾ ਨਜ਼ਰ ਨਹੀਂ ਆ ਰਿਹਾ। Parvez Sandhu, A B P News, Mohali.